ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਹਾਏ ਹਾਏ। ਹਾਏ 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 ਹਾਏ। ਕਿਸਾਨ ਮਜ਼ਦੂਰ ਮੁਲਾਜ਼ਮ ਵਿਰੋਧੀ ਫੈਸਲੇ ਵਾਪਸ ਲਓ। ਵਾਪਸ ਲਓ, ਵਾਪਸ ਲਓ। ਕਿਸਾਨ ਮਜ਼ਦੂਰ ਮੁਲਾਜ਼ਮ ਵਿਰੋਧੀ ਫੈਸਲੇ ਵਾਪਸ ਲਓ। ਵਾਪਸ ਲਓ, ਵਾਪਸ ਲਓ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਕਿਸਾਨ ਹਾਏ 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 ਹਾਏ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕੇਂਦਰ ਸਰਕਾਰ ਹਾਏ ਹਾਏ। ਹਾਏ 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 ਹਾਏ। ਕਿਸਾਨ ਮਜ਼ਦੂਰ ਮੁਲਾਜ਼ਮ ਵਿਰੋਧੀ ਫੈਸਲੇ।
ਜਿੰਦਾਬਾਦ, ਜਿੰਦਾਬਾਦ। ਰਹੇ ਰੋਸ ਮਾਰਚ ਕਰਨਾ, ਇਸ ਕਰਕੇ ਜਿੰਨੇ ਵੀ ਆਪਣੇ ਇੱਥੇ ਵੱਖ-ਵੱਖ ਜਥੇ ਆਪਾਂ ਨੇ ਪੂਰੇ ਪੰਜਾਬ ਦੇ ਵਿੱਚ ਦੀ ਹੁੰਦੇ ਹੋਏ ਬੌੜਾ ਗੇਟ ਪਹੁੰਚਣਾ।
ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਿਲ ਕੇ
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਡਾ
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ।
ਕਿਸ ਤਰ੍ਹਾਂ ਦੇਖਦੇ ਹੋ ਜੋ ਟਰੇਡ ਯੂਨੀਅਨ ਵੱਲੋਂ ਅੱਜ ਰੋਸ ਪ੍ਰਦਰਸ਼ਨ ਦਾ ਮੁਜ਼ਾਹਰਾ ਕੀਤਾ ਜਾ ਰਿਹਾ?
ਅੱਜ ਟਰੇਡ ਯੂਨੀਅਨਾਂ ਵੱਲੋਂ ਭਾਰਤ ਬੰਦ ਦੀ ਹੜਤਾਲ ਦਾ ਸੱਦਾ ਜਿਹੜਾ ਦਿੱਤਾ ਗਿਆ ਔਰ ਪੰਜਾਬ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਵੀ ਉਸ ਇਹਦੇ ਦੀ ਹੜਤਾਲ ਦੀ ਹਮਾਇਤ ਦੇ ਵਿੱਚ ਅੱਜ ਜਿਹੜਾ ਰੋਸ ਮਾਰਚ ਹੈ ਜਿਹੜਾ ਵੱਖ-ਵੱਖ ਥਾਵੇਂ ਕਰ ਰਿਹਾ, ਕਿਉਂਕਿ ਜਿਹੜੀ ਕੇਂਦਰ ਦੀ ਸਰਕਾਰ ਨੇ ਜਿਹੜੇ ਕਾਨੂੰਨ ਕਿਸਾਨਾਂ ਲਈ ਤਿੰਨ ਕਾਨੂੰਨ ਕਾਲੇ ਕਾਨੂੰਨ ਬਣਾਏ ਤੇ ਉਸੇ ਸੰਦਰਭ ਦੇ ਵਿੱਚ ਇੱਕ ਜਿਹੜਾ ਕਿਰਤੀ ਕਾਨੂੰਨ ਸੀਗਾ ਉਹਨੂੰ ਜਾਣੀ ਅਮੈਂਡ ਕਰਕੇ ਚਾਰ ਕੋਡ ਬਣਾਤੇ। ਉਹ ਕੋਡ ਨੇ ਜਿਹੜੇ ਉਸ ਮੁਲਾਜ਼ਮ ਦੇ ਜਾਣੀ ਵਿਰੋਧੀ ਨੇ, ਕਿਉਂਕਿ ਮੁਲਾਜ਼ਮ ਨੂੰ ਉਹ ਪੂਰੀ ਜਾਣੀ ਆਜ਼ਾਦੀ ਨਹੀਂ ਦਿੰਦੇ। ਜਿਹੜਾ ਆਜ਼ਾਦੀ ਤੋਂ ਬਾਅਦ ਜਿਹੜਾ ਇਹ ਸੰਘਰਸ਼ ਕਰਕੇ ਲੋਕਾਂ ਨੇ ਕਾਨੂੰਨ ਬਣਵਾਇਆ ਸੀ ਕਿ ਜਿਹੜਾ ਮੁਲਾਜ਼ਮ ਹੈ ਉਹਦੀ 8 ਘੰਟੇ ਕੰਮ ਕਰਨ ਦੀ ਡਿਊਟੀ ਹੋਊ, ਉਹਨੂੰ ਪੂਰੀ ਤਨਖਾਹ ਮਿਲੂ, ਭੱਤੇ ਮਿਲਣਗੇ। ਇਹਨਾਂ ਨੇ ਉਸ ਸਾਰੇ ਕਾਸੇ ਨੂੰ ਰੱਦ ਕਰਕੇ ਜਿਹੜਾ ਕਾਨੂੰਨ ਹੈ ਉਹ ਕਾਰਪੋਰੇਟ ਦੇ ਪੱਖੀ ਲੈ ਜਾਂਦਾ। ਉਸ ਦੇ ਵਿਰੋਧ ਦੇ ਵਿੱਚ ਅੱਜ ਅਸੀਂ ਜਿਹੜਾ ਨਾਭੇ ਦੇ ਵਿੱਚ ਸਮੂਹ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਤੇ ਮੁਲਾਜ਼ਮ ਜਥੇਬੰਦੀਆਂ ਇਕੱਠੀਆਂ ਹੋ ਕੇ ਜਿਹੜਾ ਰੋਸ ਮਾਰਚ ਕਰ ਰਹੇ ਹਾਂ ਔਰ ਲੋਕਾਂ ਨੂੰ ਜਾਗਰਤ ਕਰ ਰਹੇ ਹਾਂ ਕਿ ਜਿਹੜੇ ਆਉਣ ਵਾਲੇ ਸਮੇਂ 'ਚ ਕਾਨੂੰਨ ਆ ਰਹੇ ਨੇ, ਭਾਵੇਂ ਉਹ ਆਪਣਾ ਐਜੂਕੇਸ਼ਨ ਦੀ ਪਾਲਿਸੀ ਹੈ, ਭਾਵੇਂ ਉਹ ਕਿਸਾਨ ਦਾ ਬਿੱਲ ਨੇ ਵਿਰੋਧੀ, ਭਾਵੇਂ ਉਹ ਮੁਲਾਜ਼ਮ ਵਿਰੋਧੀ ਨੇ, ਸਾਰੇ ਦੇ ਸਾਰੇ ਜਿਹੜੀਆਂ ਸਰਕਾਰਾਂ ਕਿਹਾ ਜਾ ਕੇ ਲੋਕਤੰਤਰ ਦੀਆਂ ਸਰਕਾਰਾਂ ਲੋਕਾਂ ਦੀਆਂ ਨੇ, ਔਰ ਉਹ ਲੋਕ ਵਿਰੋਧੀ ਹੋ ਚੁੱਕੀਆਂ ਨੇ, ਮਜ਼ਦੂਰ ਵਿਰੋਧੀ ਹੋ ਚੁੱਕੀਆਂ ਨੇ, ਕਿਸਾਨ ਵਿਰੋਧੀ ਹੋ ਚੁੱਕੀਆਂ ਨੇ, ਮੁਲਾਜ਼ਮ ਵਿਰੋਧੀ ਹੋ ਚੁੱਕੀਆਂ ਨੇ। ਔਰ ਜੇਕਰ ਅਸੀਂ ਇਕੱਠੇ ਹੋ ਕੇ ਸੰਘਰਸ਼ ਨਾ ਕੀਤਾ ਤਾਂ ਸਰਕਾਰਾਂ ਕਾਰਪੋਰੇਟ ਦੀਆਂ ਸਰਕਾਰਾਂ ਬਣਨਗੀਆਂ ਔਰ ਲੋਕਾਂ ਦਾ ਜਿਹੜਾ ਘਾਣ ਹੋਊਗਾ ਔਰ ਮੂੰਹ ਹੈ ਜਿਹੜਾ ਬੰਦ ਕੀਤਾ।
ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹੋ, ਲਗਾਤਾਰ ਰੋਸ ਪ੍ਰਦਰਸ਼ਨ ਹੈ, ਪਰ ਸਰਕਾਰਾਂ ਜਿਹੜਾ ਹੈਗਾ ਆਪਣੇ ਤੋਂ ਮੁੱਕ ਨਹੀਂ ਹੋ ਰਹੀਆਂ।
ਦੇਖੋ, ਇਹ ਟਰੇਡ ਯੂਨੀਅਨਾਂ ਦਾ ਵਿਸ਼ਵ ਵਿਆਪੀ ਹੜਤਾਲ, ਆਪਣਾ ਦੇਸ਼ ਵਿਆਪੀ ਹੜਤਾਲ ਹੈ। ਉਹਦੇ ਵਿੱਚ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਸਹਿਯੋਗੀ ਤੌਰ ਤੇ ਐਸਕੇਐਮ ਦਾ ਜਿਹੜਾ ਸੱਦਾ ਉਹਦੇ ਉੱਪਰ ਮਤਲਬ ਪਹੁੰਚੀਆਂ ਨੇ। ਔਰ ਇਹ ਜਿਹੜੀਆਂ ਸਰਕਾਰਾਂ ਕਾਨੂੰਨ ਬਣਾ ਰਹੀਆਂ ਨੇ, ਕੇਂਦਰ ਹੈ ਚਾਹੇ ਸੂਬਾ ਸਰਕਾਰਾਂ ਨੇ, ਸਭ ਇੱਕੋ ਨੀਤੀ ਤੇ ਚੱਲ ਰਹੀਆਂ ਨੇ। ਇਹਦੇ 'ਚ ਮਤਲਬ ਆਪਣੇ ਲੋਕਾਂ ਦੇ ਜਿਹੜੇ ਹੈ ਨਾ, ਜਿਹੜੇ ਹੱਕ ਨੇ ਉਹ ਖੋਹੇ ਜਾ ਰਹੇ ਨੇ, ਕਿਉਂਕਿ ਪਹਿਲਾਂ 40 ਕਿਰਤ ਕਾਨੂੰਨ ਤੇ ਬਣਾਏ ਹੋਏ ਕੋਡ ਤੇ ਉਹਨਾਂ ਨੂੰ ਸ਼ਾਰਟ ਕਰਕੇ 4 ਬਣਾਤਾ। ਡਿਊਟੀਆਂ 8 ਘੰਟੇ ਦੀਆਂ ਪੱਕੀਆਂ ਸੀਆਂ ਤੇ ਉਹ ਪੱਕੀਆਂ ਡਿਊਟੀਆਂ ਨੂੰ ਬਦਲ ਕੇ ਹੁਣ ਇਹ ਕਹਿੰਦੇ ਨੇ ਵੀ ਡਿਊਟੀ 12 ਘੰਟੇ ਕਰੋ, ਤੇ 12 ਘੰਟੇ ਤੇ ਜਿਹੜੀ 4 ਘੰਟੇ ਫਾਲਤੂ ਨੇ ਉਹਦਾ ਕੋਈ ਵੱਖਰਾ ਮਤਲਬ ਪੇਮੈਂਟ ਨਹੀਂ ਹੈ, ਉਹ ਪੇਮੈਂਟ ਤੁਹਾਨੂੰ ਉਨੀ ਓ ਮਿਲਣੀ ਹੈ। ਦੂਸਰੀ ਗੱਲ, ਔਰ ਇਹ ਸਾਰਾ ਸਿਸਟਮ ਨੂੰ ਇਹ ਪ੍ਰਾਈਵੇਟੀਕਰਨ ਦੀ ਤਰਫ ਲੈ ਕੇ ਜਾ ਰਹੇ ਨੇ ਕਿ ਸਰਕਾਰ ਨਿਕਲ ਜੇ ਇਹਦੇ ਚੋਂ ਤੇ ਨੌਕਰੀਆਂ ਜਿਹੜੀਆਂ ਹਨ ਵੱਖਰੇ ਵੱਖਰੇ ਜਿਹੜੇ ਸਰਮਾਏਦਾਰ ਅਦਾਰੇ ਨੇ, ਕਾਰਪੋਰੇਟਰ ਨੇ, ਉਹ ਦੇਣ। ਨੌਕਰੀਆਂ ਮਿਲਣਗੀਆਂ ਜ਼ਰੂਰ, ਲੇਕਿਨ ਘੱਟ ਤਨਖਾਹ ਤੇ ਨੌਕਰੀ ਕਰਨੀ ਪਊਗੀ, ਵੱਧ ਘੰਟੇ ਕੰਮ ਕਰਨਾ ਪਊਗਾ। ਅੱਜ ਜੇ ਲੋਕ ਨਾ ਜਾਗੇ ਇਹਦੇ ਖਿਲਾਫ, ਇਹਦੇ ਖਿਲਾਫ ਨਾ ਜਾਗੇ ਤੇ ਪਛਤਾਉਣਗੇ। ਸੋ ਇਸ ਕਰਕੇ ਮੁਲਾਜ਼ਮਾਂ ਨੂੰ, ਮਜ਼ਦੂਰਾਂ ਨੂੰ, ਕਿਰਤੀਆਂ ਨੂੰ ਤੇ ਕਿਸਾਨਾਂ ਨੂੰ ਇਹ ਇਕੱਠੇ ਹੋ ਕੇ ਜਾਗਣ ਦਾ ਵੇਲਾ। ਔਰ ਸਰਕਾਰ ਜਦੋਂ ਲੋਕ ਜਾਗਣਗੇ, ਸਰਕਾਰ ਦੋ ਕਦਮ ਪਿੱਛੇ ਹਟਦੀ ਹੈ। ਔਰ ਅਸੀਂ ਇਹਨੂੰ ਲਗਾਤਾਰ ਲੋਕਾਂ ਨੂੰ ਜਗਾਉਂਦੇ ਰਹਾਂਗੇ ਔਰ ਆਪਣੀ ਜਿਹੜੀ ਡਿਊਟੀ ਹੈ ਉਹ ਨਿਭਾਉਂਦੇ ਰਹਾਂਗੇ।
ਪਿੱਛੇ ਤੋਂ ਸਰਕਾਰਾਂ ਜਿਹੜੀਆਂ ਨੇ ਮੁਲਾਜ਼ਮਾਂ ਦੇ, ਕਿਸਾਨਾਂ ਦੇ ਵਿਰੋਧ 'ਚ ਖੜੀਆਂ ਨੇ। ਸਭ ਤੋਂ ਪਹਿਲਾਂ ਨੇ ਪਬਲਿਕ ਸੈਕਟਰ ਸੀ ਜਿਹੜੇ, ਜਿਨ੍ਹਾਂ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਮੁਲਾਜ਼ਮ ਕੰਮ ਕਰਦੇ ਸੀ, ਉਹਨਾਂ ਨੂੰ ਤੋੜਿਆ ਗਿਆ। ਹੁਣ ਮੋਦੀ ਸਰਕਾਰ ਜਿਹੜਾ ਕਹਿੰਦੇ ਚੰਗੇ ਦਿਨ ਆਉਣਗੇ, ਬੜੇ ਮਾੜੇ ਦਿਨ ਆ ਰਹੇ ਨੇ। ਜਿਹੜੇ ਚਾਰ ਕੋਡ ਬਣਾਏ ਨੇ, ਮੈਂ ਸਮਝਦਾ ਕਿ ਬਹੁਤ ਵੱਡਾ ਡਾਕਾ ਇਹ ਮੁਲਾਜ਼ਮਾਂ ਦੇ ਉੱਤੇ, ਉਹਨਾਂ ਦੇ ਉੱਤੇ ਵੱਡਾ ਜਿਹੜਾ ਆਲੇ ਦੁਆਲੇ ਮਤਲਬ ਜਿਹੜੇ ਕੰਮ ਕਰਦੇ ਨੇ, ਫੈਕਟਰੀਆਂ 'ਚ ਕੰਮ ਕਰਦੇ ਨੇ, ਕਾਰਖਾਨਿਆਂ 'ਚ ਕੰਮ ਕਰਦੇ ਨੇ, ਉਹਨਾਂ ਦਾ ਰਾਈਟ ਜਿਹੜਾ ਯੂਨੀਅਨ ਦਾ ਉਹ ਹੱਕ ਜਿਹੜੇ ਉਹ 'ਤੇ ਖੋਹੇ ਜਾ ਰਹੇ ਨੇ।
ਚਾਰ ਕੋਡ ਹੈ ਕੀ ਨੇ?
ਚਾਰ ਕੋਡ ਸਾਥੀ ਤੁਹਾਨੂੰ ਦੱਸ ਕੇ ਗਏ ਨੇ, ਇਹ ਵਿਰੋਧੀ ਨੇ ਜੀ ਸਾਰੇ ਚਾਰੇ ਕੋਡ ਜਿਹੜੇ ਨੇ। ਕੋਈ ਜਥੇਬੰਦੀ ਨਹੀਂ ਬਣਾ ਸਕਦਾ, ਕੋਈ ਸੰਘਰਸ਼ ਨਹੀਂ ਕਰ ਸਕਦਾ, ਕੋਈ ਆਪਣੀ ਆਵਾਜ਼ ਬੁਲੰਦ ਨਹੀਂ ਕਰ ਸਕਦਾ। ਜਿਵੇਂ 8 ਘੰਟੇ ਅਮਰੀਕਾ ਦੇ ਸ਼ਹਿਰ ਸ਼ਿਕਾਗੋ ਦੇ ਅਸੀਂ ਲੜ ਕੇ ਮਤਲਬ ਜਿਹੜਾ ਆ 8 ਘੰਟੇ ਕੰਮ ਦਾ ਸਮਾਂ ਬਣਾਇਆ ਸੀ, ਉਹ ਤੋਂ 12 ਘੰਟੇ ਜਿਹੜਾ ਜਬਰੀ ਕੰਮ ਕਰਨ ਦੀ ਇਸ ਤਰ੍ਹਾਂ ਦੀ ਨੀਤੀ ਬਣਾਈ ਆ। 10,000 ਤੋਂ ਵੱਧ ਜਿਹੜੀ ਆ ਕਿਸੇ ਨੂੰ ਸੈਲਰੀ ਦਿੱਤੀ ਜਾਊ, 10,000 ਦੇ ਵਿੱਚ ਜਿਹੜੀ ਆ ਉਹ ਗੁਜ਼ਾਰਾ ਨਹੀਂ ਹੁੰਦਾ। ਅੱਜ ਜਿਹੜੀ ਮਹਿੰਗਾਈ ਆ 15-15 ਲੱਖ ਅਸੀਂ ਗਰੀਬਾਂ ਦੇ ਖਾਤੇ 'ਚ ਪਾਵਾਂਗੇ, ਉਹ ਨਹੀਂ ਪਏ। ਔਰ ਜਿਹੜੀ ਕਹਿੰਦੇ 2 ਕਰੋੜ ਹਰ ਸਾਲ ਅਸੀਂ ਮੁਲਾਜ਼ਮਾਂ ਨੂੰ ਨੌਕਰੀ ਦੇਵਾਂਗੇ, ਉਹ ਤੋਂ ਵੀ ਪਰਾਂ ਭੱਜ ਗਈ ਆ। ਔਰ ਵੱਡੀਆਂ ਕਾਰਪੋਰੇਟ ਘਰਾਣੇ ਜਿਹੜੇ ਨੇ ਉਹ ਲਗਾਤਾਰ ਆ ਰਹੇ ਨੇ। ਇੱਕ ਈਸਟ ਇੰਡੀਆ ਕੰਪਨੀ ਆਈ ਸੀ ਜਿਹੜੀ 100-200 ਸਾਲ ਰਾਜ ਕਰਕੇ ਗਈ ਆ, ਅੱਜ ਗਿਣਤੀ ਨਹੀਂ ਹੈ ਕਿੰਨੀਆਂ ਮਤਲਬ ਜਿਹੜੀਆਂ ਕੰਪਨੀਆਂ ਇਸ ਹਿੰਦੁਸਤਾਨ 'ਚ ਪਹੁੰਚ ਗਈਆਂ। ਇਸ ਲਈ ਜਿਹੜੀਆਂ ਕਿਸਾਨਾਂ ਦੀਆਂ 34,300 ਵਰਗ ਮਤਲਬ ਏਕੜ ਜ਼ਮੀਨ ਲੁਧਿਆਣਾ ਦੇ ਵਿੱਚ ਜੀ ਆ ਉਹ ਅਕਵਾਇਰ ਕਰ ਰਹੇ ਨੇ, ਉੱਥੇ ਬੜਾ ਵੱਡਾ ਸੰਘਰਸ਼ ਚੱਲ ਰਿਹਾ। ਔਰ ਹੁਣ ਵੀ ਜਿਹੜਾ ਭਾਰਤ ਦੇ ਅੰਦਰ ਜਿਹੜਾ ਇਹ ਕਾਨੂੰਨ ਲੈ ਕੇ ਆਉਣਾ, ਅਸੀਂ ਉਹਦੇ ਮਤਲਬ ਵਿਰੋਧੀ ਆ। ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਸੇਫ ਰਹਿਣ, ਜਿਹੜੇ ਬੱਚੇ ਨੇ ਪਰਿਵਾਰ ਨੇ ਨੌਕਰੀ ਕਰਦੇ ਨੇ ਉਹਨਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ। ਜਿਹੜੀਆਂ ਟਰੇਡ ਯੂਨੀਅਨਾਂ ਨੇ ਹੱਕ ਲਿੱਤੇ ਨੇ ਉਹਨਾਂ ਦੇ ਹੱਕ ਜਿਹੜੇ ਨੇ ਉਹ ਬਹਾਲ ਰਹਿਣੇ ਚਾਹੀਦੇ ਨੇ। ਇਹਨਾਂ ਸ਼ਬਦਾਂ ਨਾਲ ਮੈਂ ਮਤਲਬ ਮੋਦੀ ਸਰਕਾਰ ਦਾ, ਸੈਂਟਰ ਸਰਕਾਰ ਦਾ ਇਸ ਗੱਲ ਦੇ ਉੱਤੇ ਵਿਰੋਧ ਕਰਦਾ, ਪੰਜਾਬ ਸਰਕਾਰ ਦਾ ਵੀ ਮੈਂ ਇਸ ਗੱਲ 'ਤੇ ਵਿਰੋਧ ਕਰਦਾ। ਇਹ ਸ਼ਬਦਾਂ ਦੇ ਨਾਲ ਮੈਂ ਕਹੂੰਗਾ ਸਾਨੂੰ ਇਨਸਾਫ ਮਿਲਣਾ ਚਾਹੀਦਾ। ਅੱਜ ਦਾ ਜੋ ਸਾਡਾ ਭਾਰਤ ਬੰਦ ਆ, 10 ਸਟੇਟ ਯੂਨੀਅਨ ਦਾ ਸੱਦਾ ਆ, ਉਹਦੇ ਉੱਤੇ ਕਿਸਾਨਾਂ ਨੇ ਭਰਵੀਂ ਗਿਣਤੀ ਦੇ ਵਿੱਚ ਮੁਲਾਜ਼ਮ ਮਜ਼ਦੂਰ ਆਏ ਨੇ। ਮੈਂ ਸਮਝਦਾ ਕਿ ਰੋਸ ਬਹੁਤ ਵੱਡਾ ਆ। ਇਹ ਜਿਹੜੇ ਨੀਤੀਆਂ ਨੇ ਅਸੀਂ ਇਹਨਾਂ ਨੂੰ ਲਾਗੂ ਨਹੀਂ ਹੋਣ ਦੇਵਾਂਗੇ, ਚਾਹੇ ਸਾਨੂੰ ਕਿੰਨੀਆਂ ਵੀ ਕੁਰਬਾਨੀਆਂ ਦੇਣੀਆਂ ਪੈ ਜਾਣ, ਚਾਹੇ ਸਾਨੂੰ ਆਪਣੀਆਂ ਸ਼ਹੀਦੀਆਂ ਦੇਣੀਆਂ ਪੈ ਜਾਣ, ਅਸੀਂ ਆਪਣੇ ਬੱਚਿਆਂ ਦਾ ਭਵਿੱਖ ਨਹੀਂ ਖਰਾਬ ਹੋਣ ਦੇਵਾਂਗੇ, ਆਪਣੀਆਂ ਜ਼ਮੀਨਾਂ ਜਿਹੜੀਆਂ ਨੇ ਰਿਕੁਆਇਰ ਨਹੀਂ ਹੋਣ ਦੇਵਾਂਗੇ। ਧੰਨਵਾਦ ਸਰ।